ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਅੰਬੀ ਦੀ ਚਟਨੀ। ਅੰਬੀ ਦੀ ਚਟਨੀ ਖੱਟੀ ਮਿੱਠੀ ਬਹੁਤ ਟੇਸਟ ਲੱਗਦੀ ਆ। ਤੇ ਇੱਕ ਅੰਬੀ ਪਾਵਾਂਗੇ, ਦੋ ਟਮਾਟਰ ਪਾ ਦੇਵਾਂਗੇ, ਇੱਕ ਪਿਆਜ਼ ਪਾਵਾਂਗੇ ਤੇ ਦੋ ਤਿੰਨ ਮੈਂ ਹਰੀਆਂ ਮਿਰਚਾਂ ਪਾਵਾਂਗੀ। ਤੇ ਹੁਣ ਆਪਾਂ ਹੈਂਡ ਵਾਲੀ ਮਿਕਸੀ ਦੇ ਵਿੱਚ ਚਟਨੀ ਬਣਾ ਕੇ ਤਿਆਰ ਕਰਾਂਗੇ। ਆਪਾਂ ਆਹ ਵਾਲੀ ਮਿਕਸੀ 'ਚ ਚਟਨੀ ਬਣਾਵਾਂਗੇ ਤੇ ਇਹ ਵਾਲੀ ਮਿਕਸੀ 'ਚ ਚਟਨੀ ਬਹੁਤ ਸਵਾਦ ਲੱਗਦੀ ਆ। ਤੇ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਪਿਆਜ਼ ਗ੍ਰੈਂਡ। ਛੋਟੇ ਛੋਟੇ ਪੀਸ ਪਿਆਜ਼ਾਂ ਦੇ ਆਪਾਂ ਕੱਟ ਲਵਾਂਗੇ। ਤੇ ਇਹ ਆਪਾਂ ਇਹਨੂੰ ਪਹਿਲਾਂ ਇਸ ਤਰ੍ਹਾਂ ਗ੍ਰੈਂਡ ਕਰ ਲਾਂਗੇ ਹੈਂਡ ਵਾਲੀ ਮਸ਼ੀਨ ਨਾਲ। ਪਿਆਜ਼ਾਂ ਨੂੰ ਗ੍ਰੈਂਡ ਕਰ ਲਿਆ ਤੇ ਹੁਣ ਆਪਾਂ ਅੰਬੀ ਨੂੰ ਛਿੱਲ ਲਵਾਂਗੇ। ਉੱਪਰਲੇ ਆਪਾਂ ਇਹਦੇ ਛਿਲਕੇ ਲਾਹ ਦੇਵਾਂਗੇ। ਅੰਬੀ ਆਪਾਂ ਛਿੱਲ ਲਈ ਤੇ ਹੁਣ ਆਪਾਂ ਹਰੀਆਂ ਮਿਰਚਾਂ ਨੂੰ ਕੱਟ ਕੇ ਪਾ ਦੇਵਾਂਗੇ। ਆਪਾਂ ਨਾਲੋਂ ਨਾਲ ਕੱਟ ਕੇ ਹੀ ਪਾਵਾਂਗੇ। ਮਿਰਚਾਂ ਨੂੰ ਗ੍ਰੈਂਡ ਕਰ ਲੈਂਦੇ ਹਾਂ। ਤੇ ਮੁੜ ਕੇ ਆਪਾਂ ਛੋਟੀ ਛੋਟੀ ਅੰਬੀ ਕੱਟ ਕੇ ਪਾ ਦਾਂਗੇ।
ਤੇ ਆਪਾਂ ਇਹਨੂੰ ਵੀ ਗ੍ਰਾਈਂਡ ਕਰ ਲਵਾਂਗੇ। ਚਟਨੀ ਬਣਾ ਕੇ ਵੇਖਿਓ, ਬਹੁਤ ਟੇਸਟ ਚਟਨੀ ਬਣਦੀ ਆ ਹੈਂਡ ਵਾਲੀ ਮਿਕਸੀ 'ਚ। ਤੇ ਹੁਣ ਆਪਾਂ ਛੋਟੇ ਛੋਟੇ ਟਮਾਟਰ ਵੀ ਕੱਟ ਕੇ ਪਾ ਦੇਵਾਂਗੇ। ਟਮਾਟਰਾਂ ਨੂੰ ਵੀ ਗ੍ਰਾਈਂਡ ਕਰ ਲਵਾਂਗੇ। ਹਾਂਜੀ, ਆਪਾਂ ਟਮਾਟਰ ਵੀ ਗ੍ਰਾਈਂਡ ਕਰ ਲਏ ਤੇ ਆਹ ਤੁਸੀਂ ਵੇਖੋ ਕਿੰਨੇ ਵਧੀਆ ਹੈ ਗ੍ਰਾਈਂਡ ਹੋ ਗਏ। ਤੇ ਹੁਣ ਮੈਂ ਇੱਕ ਬੋਲ ਦੇ ਵਿੱਚ ਕੱਢ ਲਵਾਂਗੀ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ ਪਾਵਾਂਗੇ ਆਪਣੇ ਸਵਾਦ ਅਨੁਸਾਰ ਤੇ ਇੱਕ ਚਮਚਾ ਚੀਨੀ ਦਾ ਪਾਵਾਂਗੇ ਤੇ ਇਹਨੂੰ ਆਪਾਂ ਮਿਕਸ ਕਰਾਂਗੇ। ਤੇ ਇਹ ਵਾਲੀ ਚਟਨੀ ਤੁਸੀਂ ਵੀ ਟਰਾਈ ਕਰਕੇ ਵੇਖਿਓ, ਬਹੁਤ ਜ਼ਿਆਦਾ ਇਹਦਾ ਟੇਸਟ ਆਉਂਦਾ, ਰੋਟੀ ਖਾਣ ਦਾ ਬਹੁਤ ਮਜ਼ਾ ਆਉਂਦਾ ਇਹ ਵਾਲੀ ਚਟਨੀ ਨਾਲ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਸੀਂ ਦੇਖ ਸਕਦੇ ਸਾਡੀ ਚਟਨੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ। ਸਾਡੀ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।